ਸੀਐਮ ਮਾਨ ਦੇ ਦਾਅਵਿਆਂ ਦੀ ਸਿਵਲ ਹਸਪਤਾਲ ਬਟਾਲਾ 'ਚ ਨਿਕਲ ਰਹੀ ਹੈ ਫੂਕ। ਮਰੀਜ਼ਾਂ ਦਾ ਕਹਿਣਾ ਕਿ ਨਹੀਂ ਮਿਲਦੀਆਂ ਦਵਾਈਆਂ, ਨਹੀਂ ਹੋ ਰਹੇ ਟੈਸਟ। ਐਸਐਮਓ ਦਾ ਕਹਿਣਾ ਸਹੀ ਹੋਣ ਵਿੱਚ ਥੋੜਾ ਸਮਾਂ ਲੱਗੇਗਾ। ਮੁੱਖ ਮੰਤਰੀ ਨੇ ਕਿਹਾ ਸੀ ਕਿ 26 ਜਨਵਰੀ ਤੋਂ ਬਾਅਦ ਸਿਵਲ ਹਸਪਤਾਲ ਵਿੱਚ ਦਵਾਈਆਂ ਪੂਰੀਆਂ ਮਿਲਣਗੀਆਂ ਅਤੇ ਟੈਸਟ ਵੀ ਅੰਦਰੋਂ ਹੀ ਸਸਤੇ ਹੋਣਗੇ ਤੇ ਕੋਈ ਵੀ ਡਾਕਟਰ ਬਾਹਰ ਦੀ ਦਵਾਈ ਨਹੀਂ ਲਿਖੇਗਾ। ਪਰ ਇੰਨੇ ਦਿਨ ਬੀਤ ਜਾਣ ਦੇ ਬਾਅਦ ਵੀ ਸਿਵਲ ਹਸਪਤਾਲ ਬਟਾਲਾ ਵਿੱਚ ਇਹਨਾਂ ਦਾਅਵਿਆਂ ਦੀ ਫੂਕ ਨਿਕਲਦੀ ਨਜ਼ਰ ਆ ਰਹੀ ਹੈ। ਜਦ ਪੱਤਰਕਾਰਾਂ ਦੀ ਟੀਮ ਵੱਲੋਂ ਹਸਪਤਾਲ ਦਾ ਦੌਰਾ ਕੀਤਾ ਗਿਆ ਤਾਂ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਡਾਕਟਰਾਂ ਨੇ ਦਵਾਈਆਂ ਤਾਂ ਲਿਖ ਦਿੱਤੀਆਂ ਹਨ, ਪਰ ਹਸਪਤਾਲ ਦੇ ਅੰਦਰੋਂ ਇੱਕ ਅੱਧੀ ਦਵਾਈ ਹੀ ਮਿਲਦੀ ਹੈ, ਬਾਕੀ ਬਾਰੇ ਕਿਹਾ ਜਾਂਦਾ ਹੈ ਕਿ ਬਾਹਰ ਤੋਂ ਲੈ ਆਓ। ਉਹਨਾਂ ਕਿਹਾ ਕਿ ਟੈਸਟ ਵੀ ਜ਼ਿਆਦਾਤਰ ਬਾਹਰ ਦੇ ਲਿਖੇ ਜਾਂਦੇ ਹਨ, ਅੰਦਰੋਂ ਕੋਈ ਵੀ ਟੈਸਟ ਨਹੀਂ ਹੋ ਰਿਹਾ। ਉਹਨਾਂ ਕਿਹਾ ਕਿ ਸਰਕਾਰ ਜ਼ਮੀਨੀ ਸਤਰ ਤੇ ਇਹ ਸਭ ਕੁਝ ਸਹੀ ਤਰੀਕੇ ਨਾਲ ਲਾਗੂ ਕਰਵਾਏਗੀ। ਇੱਥੇ ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਰਵਿੰਦਰ ਨੇ ਕਿਹਾ ਕਿ ਈਡੀਐਲ ਦਵਾਈਆਂ ਦੀ ਲਿਸਟ 226 ਦਵਾਈਆਂ ਦੀ ਹੈ, ਜੋ ਤਕਰੀਬਨ ਹਸਪਤਾਲ ਵਿੱਚ ਮਿਲ ਜਾਂਦੀ ਹੈ। ਬਾਕੀ ਨੌਨ ਈਡੀਐਲ ਦਵਾਈਆਂ ਮੰਗਾਉਣੀਆਂ ਪੈਂਦੀਆਂ ਹਨ, ਜਿਨ੍ਹਾਂ ਨੂੰ ਅਸੀਂ ਆਨਲਾਈਨ ਆਰਡਰ ਕਰਦੇ ਹਾਂ, ਜਿਨ੍ਹਾਂ ਨੂੰ ਆਉਣ ਵਿੱਚ ਕੁਝ ਦਿਨ ਲੱਗ ਜਾਂਦੇ ਹਨ। ਬਾਕੀ ਇਸ ਸਿਲਸਿਲੇ ਨੂੰ ਲਾਗੂ ਕਰਨ ਲਈ ਕੁਝ ਸਮਾਂ ਲੱਗ ਸਕਦਾ ਹੈ, ਪਰ ਹੋ ਜਾਵੇਗਾ।
ਕੀ ਨਾਮ ਹੈ ਜੀ?
ਦਲਜੀਤ ਸਿੰਘ ਜੀ।
ਦਲਜੀਤ ਸਿੰਘ ਜੀ, ਕਿੱਥੇ ਆਏ ਹੋ ਤੇ ਕੀ ਕਰਨ ਆਏ ਹੋ?
ਇਹ ਸਰਕਾਰੀ ਹਸਪਤਾਲ ਬਟਾਲੇ ਆਇਆ ਤੇ ਇੱਕ ਡਾਕਟਰ ਸਾਹਿਬ ਨੇ ਤਿੰਨ ਮੈਡੀਸਨ ਲਿਖੀਆਂ, ਇੱਕੋ ਹੀ ਮਿਲੀ ਆ। ਅਜੇ ਕਿ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ 26 ਜਨਵਰੀ ਤੋਂ ਬਾਅਦ ਜਿਹੜਾ ਡਾਕਟਰ ਦਵਾਈ ਲਿਖੇਗਾ, ਉਹ ਦਵਾਈ ਲਿਆ ਕੇ ਦੇਗਾ। ਪਰ ਇੱਥੇ ਲੋਕ ਖੱਜਲ ਖਰਾਬ ਹੋਣ ਡਿਆ, ਕਿੱਡੀਆਂ ਕਿੱਡੀਆਂ ਲੰਮੀਆਂ ਲਾਈਨਾਂ ਲੱਗੀਆਂ, ਸਰਕਾਰ ਨੂੰ ਕੋਈ ਪਰਵਾਹ ਹੀ ਨਹੀਂ ਆ। ਕੀ ਕਰਦੇ ਐਵੇਂ ਝੂਠੀਆਂ ਉਡਾਈ ਜਾਂਦੇ ਆ ਆਪਣੀਆਂ ਕਿ ਵੋਟਾਂ ਦਾ ਕਰਕੇ ਵੀ ਐਉਂ ਕਰ ਦਿਆਂਗੇ, ਐਉਂ ਕਰ, ਕੁਛ ਨਹੀਂ ਹੋ ਰਿਹਾ। ਆਹ ਦੇਖੋ ਕੀ ਹੋ ਰਿਹਾ, ਤੁਸੀਂ ਦੇਖ ਹੀ ਰਹੇ ਹੋ। ਆਪਣਾ ਕੈਮਰਾ ਘੁਮਾਓ ਐ ਨੂੰ, ਦੱਸੋ ਸਾਰਿਆਂ ਨੂੰ ਵੀ ਕਿੱਡੀਆਂ ਕਿੱਡੀਆਂ ਲੰਮੀਆਂ ਲਾਈਨਾਂ ਲੱਗੀਆਂ।
ਤੁਸੀਂ ਪੁੱਛਿਆ ਕਿ ਬਾਕੀ ਦਵਾਈ ਕਿਉਂ ਨਹੀਂ?
ਮੈਂ ਉਹਨਾਂ ਨੂੰ ਪੁੱਛਿਆ, ਕਹਿੰਦੇ ਹੈ ਹੀ ਨਹੀਂ, ਕਹਿੰਦੇ ਦਵਾਈ ਹੈ ਨਹੀਂ। ਕੀ ਕਹੀਏ ਹੁਣ ਉਹਨਾਂ ਨੂੰ?
ਕਿਹੜੇ ਡਾਕਟਰ ਨੇ ਲਿਖ ਕੇ ਦਿੱਤੀ ਦਵਾਈ?
ਇਹ ਕੰਨਾਂ ਵਾਲੇ ਡਾਕਟਰ ਆ ਮੈਡਮ ਉੱਧਰ ਬੈਠੇ, ਉਹਨਾਂ ਲਿਖ ਕੇ ਦਿੱਤੀ ਜੀ।
ਕੀ ਨਾਮ ਭੈਣ ਜੀ?
ਪ੍ਰਵੀਨ।
ਪ੍ਰਵੀਨ ਜੀ, ਕਿੱਥੇ ਆਏ ਹੋ ਤੇ ਕੱਲ੍ਹ ਹੀ ਆਏ ਹੋ?
ਸਰ, ਸਿਵਲ ਹਸਪੀਟਲ ਆਇਆ ਮੈਂ ਦਵਾਈ ਲੈਣ ਤੇ ਉਹਨਾਂ ਨੇ ਪੰਜ ਦਵਾਈਆਂ ਲਿਖੀਆਂ ਪਰ ਮਿਲੀ ਇੱਕੋ ਹੀ ਆ।
ਅੱਛਾ, ਬਾਕੀ ਪੁੱਛਿਆ ਤੁਸੀਂ ਕੀ ਕਹਿੰਦੇ?
ਹਾਂਜੀ। ਸਰ, ਕਹਿੰਦੇ ਬਾਹਰੋਂ ਮਿਲਣੀ ਹੈ।
ਤੇ ਡਾਕਟਰ ਕਿਹੜਾ ਹੈ?
ਸਰ, ਭਾਗੋ ਵਾਲੇ ਡਾਕਟਰ।
ਇਹ ਬਾਹਰੋਂ ਜੀ ਅੱਡੇ ਲਿਖ ਲਿਖ ਕਰਦੇ।
ਹਾਂਜੀ, ਕੀ ਨਾਮ ਜੀ ਆਪਣਾ?
ਜੋਤੀ।
ਜੋਤੀ, ਕਿੱਥੇ ਆਏ ਹੋ ਤੇ ਕੀ ਕਿਸ ਮਕਸਦ ਨਾਲ ਆਏ ਹੋ?
ਮੈਂ ਥੋੜੀ ਬਿਮਾਰ ਸੀ ਤੇ ਇਹਨਾਂ ਨੇ ਟੈਸਟ ਬਾਹਰੋਂ ਲਿਖ ਕੇ ਦਿੱਤੇ, ਕਹਿੰਦੇ ਅਲਟਰਾਸਾਊਂਡ ਪ੍ਰੈਗਨੈਂਟ ਦੀ ਇੱਥੋਂ ਹੋਣੀ ਹੈ ਤੇ ਬਾਕੀ ਬਾਹਰੋਂ ਕਰਵਾਓ। ਇਹ ਕੀ ਮਤਲਬ? ਟੈਸਟ ਵੀ ਮਹਿੰਗੇ ਬਾਹਰੋਂ ਤੇ ਦਵਾਈਆਂ ਚਲੋ ਮਿਲ ਹੀ ਗਈਆਂ ਇੱਥੋਂ।
ਦਵਾਈਆਂ ਵਗੈਰਾ? ਟੈਸਟ ਸਾਰੇ ਬਾਹਰ ਦੇ ਲਿਖੇ?
ਹਾਂ, ਸਾਰੇ ਬਾਹਰ ਦੇ।
ਬਾਕੀ ਬਾਹਰੋਂ ਮਿਲੀ।
ਤੁਹਾਨੂੰ ਮਿਲ ਗਈ ਕੋਈ ਦਵਾਈ?
ਨਹੀਂ, ਮੈਨੂੰ ਹੁਣ ਤੇ ਇਹਨਾਂ ਅੰਦਰੋਂ ਦਿੱਤੀ, ਹੁਣ ਦਿੱਤੀ।
ਅੱਛਾ।
ਕੱਲ ਮੇਰੀ ਨੂੰਹ ਸੀ, ਉਹਨੇ ਬਾਹਰੋਂ ਲਈਆਂ।
ਸਾਰੀਆਂ ਦਵਾਈਆਂ?
ਹਾਂਜੀ, ਇੱਕ ਅੰਦਰੋਂ ਦਿੱਤੀ, ਬਾਕੀ ਬਾਹਰੋਂ।
ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਉਹਨਾਂ ਨੇ ਕੀਤੀ ਸੀ, ਐਲਾਨ ਕੀਤਾ ਸੀਗਾ, ਅਤੇ ਉਹਦੇ 'ਚ ਉਸ ਜਿਹੜੇ ਸੰਬੰਧ ਦੇ ਵਿੱਚ ਜਿਹੜੀ ਸਾਡੀ ਕਾਰਵਾਈ ਉਹ ਜਾਰੀ ਆ। ਅਸੀਂ ਹਾਇਰ ਅਥਾਰਟੀਜ਼ ਦੇ ਨਾਲ ਇਨ ਟੱਚ ਹੈਗੇ ਆ। ਦੋ ਤਰ੍ਹਾਂ ਦੀ ਮੈਡੀਸਨ ਹੁੰਦੀ ਹੈ, ਇੱਕ EDL ਹੈ, ਐਸੈਂਸ਼ੀਅਲ ਡਰੱਗ ਲਿਸਟ ਹੁੰਦੀ ਹੈ, ਇੱਕ ਨਾਨ EDL ਹੈ। EDL ਜਿਹੜੀ ਮੈਡੀਸਨ ਆ, ਉਹ ਸਾਨੂੰ ਵੇਰਕਾ ਡਰੱਗ ਹਾਊਸ ਤੋਂ ਮਿਲ ਜਾਂਦੀ ਆ। ਉਹਦੇ 'ਚ ਸਾਨੂੰ 226 ਤਕਰੀਬਨ ਦਵਾਈਆਂ ਜਿਹੜੀਆਂ ਉਹ ਸਾਡੇ ਕੋਲ ਸਾਰੀਆਂ ਹੈਗੀਆਂ ਨੇ। ਅੱਜ ਹੀ ਮੈਨੂੰ ਪਤਾ ਲੱਗਿਆ ਕਿ ਉਸ ਤੋਂ ਤਿੰਨ ਚਾਰ ਦਵਾਈਆਂ ਜਿਹੜੀਆਂ ਉਹ ਥੋੜ੍ਹੀਆਂ ਖਤਮ ਹੋਣ ਵਾਲੀਆਂ। ਅਸੀਂ ਅੱਜ ਹੀ ਔਨਲਾਈਨ ਉਹਦਾ ਇੰਡੈਂਟ ਪਾ ਕੇ ਅਸੀਂ ਮੰਗਾ ਲਾਂਗੇ। ਨਾਨ EDL ਜਿਹੜੀ ਮੈਡੀਸਨ ਆ, ਜਿਹੜੀ ਸਾਡੇ ਡਾਕਟਰ ਲਿਖਦੇ ਨੇ, ਜਿਹੜੀ ਸਾਡੇ ਸਟੋਰ 'ਚ ਨਹੀਂ ਉਪਲਬਧ ਹੁੰਦੀ, ਡਰੱਗ ਹਾਊਸ ਜਿਹੜੇ ਸਰਕਾਰ ਦੇ ਵੱਲੋਂ ਬਣਾਏ ਗਏ, ਜਿਸ ਤਰ੍ਹਾਂ ਸਾਡਾ ਵੇਰਕਾ ਡਰੱਗ ਹਾਊਸ ਹੈ, ਨਾਨ EDL ਦਵਾਈਆਂ ਉਹ ਸਾਨੂੰ ਥੋੜ੍ਹੇ ਦਿਨਾਂ 'ਚ, 2-3 ਦਿਨ ਤੱਕ ਮਿਲ ਜਾਣਗੀਆਂ।
ਸਰ, ਜਿਸ ਤਰ੍ਹਾਂ ਥੱਲੇ ਮੈਂ ਜਾ ਕੇ ਦੇਖਿਆ ਤੇ ਤੁਹਾਡੀ ਫਾਰਮੇਸੀ ਦੇ ਅੰਦਰ ਜਿਹੜੇ ਇੰਚਾਰਜ ਬੈਠੇ ਹੋਏ, ਕਹਿੰਦੇ ਸਾਡੇ ਕੋਲ ਸਿਰਫ 50 ਦਵਾਈਆਂ ਅਵੇਲੇਬਲ ਨੇ। ਜਿਹੜੇ ਬਾਹਰ ਦਵਾਈਆਂ ਲੈਣ ਵਾਲੇ ਮਰੀਜ਼ ਬੈਠੇ ਹੋਏ ਨੇ, ਉਹ ਕਹਿੰਦੇ ਨੇ ਜ਼ਿਆਦਾਤਰ ਦਵਾਈਆਂ ਹਜੇ ਵੀ ਬਾਹਰ ਦੀਆਂ ਲਿਖ ਦਿੰਦੇ ਨੇ, ਸਾਨੂੰ ਇੱਕ ਦਵਾਈ ਮਿਲਦੀ, ਬਾਕੀ ਪੰਜ ਛੇ ਦਵਾਈਆਂ ਬਾਹਰੋਂ ਲੈਣੀਆਂ ਪੈਂਦੀਆਂ।
ਨਹੀਂ, ਉਹ ਜਿਹੜੀ ਮੈਂ ਦੱਸਿਆ ਕਿ ਨਾਨ EDL ਦਵਾਈ 1-2 ਦਿਨ 'ਚ ਸਾਨੂੰ ਮਿਲ ਰਹੀ ਆ। EDL ਜਿਹੜੀ EDL ਦਵਾਈ ਹੈ, 226 ਦੀ ਸਾਡੇ ਕੋਲ ਹੈਗੀ ਆ। ਸਾਰੀਆਂ ਦਵਾਈਆਂ ਅਵੇਲੇਬਲ ਅਸੀਂ ਫਾਰਮੇਸੀ 'ਚ ਨਹੀਂ ਕਰਾਉਂਦੇ, ਉਹਨਾਂ 'ਚ ਕੁਛ ਹੁੰਦੀਆਂ ਨੇ, ਕੁਛ ਸਾਡੇ ਮੇਨ ਜਿਹੜਾ ਸਟਾਕ ਆ ਉਹਦੇ 'ਚ ਹੁੰਦੀਆਂ ਨੇ।
ਕਿੰਨੀ ਕੁ ਦੇਰ 'ਚ, ਜੇ ਦੇਖਿਆ ਜਾਵੇ ਤਾਂ ਕਿੰਨੀ ਕੁ ਦੇਰ 'ਚ ਰੂਟੀਨ ਬਿਲਕੁਲ ਸਹੀ ਹੋ ਜਾਏਗੀ?
1-2 ਦਿਨ 'ਚ। ਜਿਹੜੀ EDL ਹੈ, ਉਹ ਤਾਂ ਸਾਡੇ ਕੋਲ 226 ਦੇ 226 ਪੂਰੀਆਂ ਹੈਗੀਆਂ ਨੇ। ਉਹ ਸਾਰਾ ਕੁਛ ਔਨਲਾਈਨ ਹੁੰਦਾ। ਸਾਡੇ ਹਾਇਰ ਅਥਾਰਟੀਜ਼ ਕਿਸੇ ਵੀ ਟਾਈਮ ਕਿਸੇ ਵੀ ਹਸਪੀਟਲ ਦਾ ਚੈੱਕ ਕਰ ਸਕਦੇ ਆ ਕਿ ਇਸ ਟਾਈਮ ਕਿੰਨੀ EDL medicine ਪਈ ਹੈ। ਨਾਨ EDL 1-2 ਦਿਨ 'ਚ ਆ ਜਾਏਗੀ।
ਟੈਸਟ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਟੈਸਟ ਵੀ ਅਜੇ ਬਾਹਰ ਦੇ ਲਿਖੇ ਜਾ ਰਹੇ ਜ਼ਿਆਦਾਤਰ।
ਨਹੀਂ, ਟੈਸਟ ਤਾਂ ਸਾਡੇ ਕੋਲ ਸਾਰੇ ਅਵੇਲੇਬਲ ਹੈ। ਅਲਟਰਾਸਾਊਂਡ ਤੇ ਐਕਸਰੇ ਦੀ ਉਹਨਾਂ ਨੇ ਗੱਲ ਕੀਤੀ ਸੀਗੀ ਤੇ ਐਕਸਰੇ ਤੇ ਸਾਡੇ ਕੋਲ ਮਸ਼ੀਨਾਂ ਹੈਗੀਆਂ ਨੇ। ਐਕਸਰੇ ਅਸੀਂ ਆਪਣਾ ਇਨ ਹਾਊਸ ਕਰਵਾ ਰਹੇ ਹਾਂ। ਅਲਟਰਾਸਾਊਂਡ, ਪ੍ਰੈਗਨੈਂਟ ਲੇਡੀਜ਼ ਦੇ ਅਲਟਰਾਸਾਊਂਡ ਅਸੀਂ ਬੁੱਧਵਾਰ ਤੇ ਸ਼ਨੀਵਾਰ ਅਸੀਂ ਖੁਦ ਕਰਦੇ ਹਾਂ। ਇਸ ਟਾਈਮ ਗੁਰਦਾਸਪੁਰ ਦੀ ਮਸ਼ੀਨ ਖਰਾਬ ਹੈ ਔਰ ਡਾਕਟਰ ਸਾਡੇ ਕੋਲ ਡੇਲੀ ਆ ਰਹੇ ਨੇ ਐਂਟੀਨੇਟਲ ਪੇਸ਼ੈਂਟ ਦੇ। ਜਿਹੜੇ ਦੂਸਰੇ ਪੇਸ਼ੈਂਟ ਹੈ, ਕਿਸੇ ਨੇ ਪੇਟ ਦਾ ਅਲਟਰਾਸਾਊਂਡ ਕਰਾਉਣਾ, ਉਹ ਅਸੀਂ ਬਾਹਰ ਭੇਜ ਰਹੇ ਹਾਂ। ਅੰਪੈਨਲਮੈਂਟ ਸਾਡੇ ਜਿਹੜੇ ਅਲਟਰਾਸਾਊਂਡ ਜਿਹੜੇ ਸਕੈਨ ਸੈਂਟਰ ਉਹਨਾਂ ਦੀ ਹੋ ਗਈ ਆ, ਸਾਡੇ ਡਾਕਟਰ ਲਿਖ ਰਹੇ ਨੇ। ਕੁਛ ਜਿਹੜੇ ਸਕੈਨ ਸੈਂਟਰ ਨੇ ਜਿਹੜੇ ਅੰਪੈਨਲ ਨੇ, ਉਹ ਕਰ ਰਹੇ ਨੇ।